ਹਾਂਜੀ, ਸਭ ਤੋਂ ਪਹਿਲਾਂ ਅਸੀਂ ਆਪਣੀ ਇਸ ਤਰੀਕੇ ਨਾਲ ਪੈਂਟ ਨੂੰ ਜਿੰਨਾ ਵੀ ਲੈਂਥ ਰੱਖਣੀ ਹੈ, ਨੀਚੇ ਫੋਲਡਿੰਗ ਵਾਲਾ ਜੋ ਆਪਾਂ ਐਕਸਟਰਾ ਫੈਬਰਿਕ ਰੱਖਿਆ ਉਹਨੂੰ ਫੋਲਡ ਕਰਕੇ ਕੁਝ ਇਸ ਤਰੀਕੇ ਨਾਲ ਆਪਾਂ ਇਹਦੀ ਲੈਂਥ ਰੈਡੀ ਕਰ ਲੈਣੀ ਹੈ ਆਪਣੀ ਪੈਂਟ ਦੀ, ਠੀਕ ਹੈ। ਔਰ ਇਸ ਤਰੀਕੇ ਨਾਲ ਰੈਡੀ ਕਰਨ ਤੋਂ ਬਾਅਦ ਫਿਰ ਆਪਾਂ ਇੱਥੇ ਡਿਜ਼ਾਈਨ ਕ੍ਰੀਏਟ ਕਰਾਂਗੇ, ਠੀਕ ਹੈ। ਆ ਸਾਡਾ ਪੈਂਟ ਦਾ ਸਿੱਧਾ ਸਾਈਡ ਹੈ, ਠੀਕ ਹੈ ਜੀ। ਆਪਾਂ ਇਸ ਤਰੀਕੇ ਨਾਲ ਫੈਬਰਿਕ ਪੱਟੀ ਲੈ ਕੇ ਜਿਹੜੀ ਆਪਾਂ ਸ਼ਰਟ ਦੇ ਨਾਲ ਮੈਚ ਕਰਦੀ ਸੀ, ਠੀਕ ਹੈ, ਉਹਦੇ ਉੱਪਰ ਇਸ ਤਰੀਕੇ ਦੇ ਨਾਲ ਆਪਾਂ ਟਰਾਈਐਂਗਲ ਦੇ ਨਾਲ ਆ ਵੇਖੋ ਇਹਨੂੰ ਡਿਜ਼ਾਈਨ ਕਰਾਂਗੇ, ਠੀਕ ਹੈ ਜੀ। ਔਰ ਇਸ ਤਰੀਕੇ ਦੇ ਨਾਲ ਆਪਾਂ ਕੀ ਕਰਨਾ ਹੈ, ਟਰਾਈਐਂਗਲ ਆਪਾਂ 2.5 ਬਾਈ 2.5 ਦੇ, ਠੀਕ ਹੈ ਜੀ, ਇਸ ਤਰੀਕੇ ਦੇ ਨਾਲ ਬਣਾ ਕੇ ਔਰ ਇਹਨਾਂ ਨੂੰ ਇਸ ਤਰੀਕੇ ਨਾਲ ਡਿਜ਼ਾਈਨ ਰੈਡੀ ਕੀਤਾ ਹੈ, ਠੀਕ ਹੈ। ਔਰ ਆ ਜਿਹੜੀ ਫੈਬਰਿਕ ਪੱਟੀ ਹੈ ਉਹਨੂੰ ਪੇਸਟਿੰਗ ਪੇਪਰ ਦੇ ਨਾਲ ਆਪਾਂ ਪਹਿਲਾਂ ਪੇਸਟ ਕਰ ਲਿਆ ਹੈ ਔਰ ਉੱਪਰ ਕੱਪੜਾ ਅਟੈਚ ਕੀਤਾ ਹੈ। ਔਰ ਆਪਾਂ ਇਸ ਤਰੀਕੇ ਨਾਲ ਜਿੰਨੀ ਲੈਂਥ ਸਾਡੇ ਪੈਂਟ ਦੀ ਉਨੀ ਲੈ ਕੇ ਫਿਰ ਆਪਾਂ ਜਿੰਨੀਆਂ ਵੀ ਤੁਹਾਨੂੰ ਜ਼ਰੂਰਤ ਨੇ ਤੁਸੀਂ ਇਸ ਤਰੀਕੇ ਨਾਲ ਇਹਦੇ ਟਰਾਈਐਂਗਲ ਬਣਾ ਸਕਦੇ ਹੋ ਔਰ ਉੱਪਰ ਇਸ ਤਰੀਕੇ ਨਾਲ ਤੁਸੀਂ ਲੈਸ ਅਟੈਚ ਕਰ ਦੇਣੀ ਹੈ, ਠੀਕ ਹੈ ਜੀ, ਉਹਨੂੰ ਹੋਰ ਵੀ ਸਟਾਈਲਿਸ਼ ਲੁੱਕ ਦੇਣ ਲਈ ਹੈ, ਠੀਕ ਹੈ ਜੀ। ਔਰ ਇਸ ਤਰੀਕੇ ਨਾਲ ਇੱਕ ਸਾਈਡ ਕੰਪਲੀਟ ਹੋ ਗਈ ਹੈ, ਦੂਸਰੀ ਸਾਈਡ ਵੀ ਆਪਾਂ ਬਿਲਕੁਲ ਕੰਪਲੀਟ ਕਰਦੇ ਹਾਂ। ਔਰ ਜਿਹੜੇ ਤੁਸੀਂ ਟਰਾਈਐਂਗਲ ਜਿਸ ਤਰੀਕੇ ਨਾਲ ਵੇਖ ਪਾ ਰਹੇ ਹੋ ਬਿਲਕੁਲ ਸੇਮ ਇਸੇ ਤਰੀਕੇ ਨਾਲ ਜੜਨੇ ਨੇ। ਔਰ ਉਸ ਤੋਂ ਬਾਅਦ ਆਪਾਂ ਪਰਲ ਲੈ ਕੇ ਇਸ ਤਰੀਕੇ ਨਾਲ ਫਿਰ ਆਪਾਂ ਇਹਨਾਂ ਨੂੰ ਸੂਈ ਧਾਗੇ ਦੀ ਮਦਦ ਦੇ ਨਾਲ ਫਿਰ ਆਪਾਂ ਨੂੰ ਵਿੱਚ ਸੈਂਟਰ ਦੇ ਵਿੱਚ ਅਟੈਚ ਕਰਾਂਗੇ ਤਾਂ ਕਿ ਸਾਡੇ ਟਰਾਈਐਂਗਲ ਆਪਸ 'ਚ ਜੁੜੇ ਰਹਿਣ ਔਰ ਇੱਕ ਸਾਡਾ ਯੂਨੀਕ ਜਿਹਾ ਡਿਜ਼ਾਈਨ ਬਣ ਕੇ ਤੇ ਰੈਡੀ ਹੋ ਜਾਏਗੀ, ਠੀਕ ਹੈ ਜੀ। ਔਰ ਆਪਾਂ ਸਾਰੇ ਇਸ ਤਰੀਕੇ ਨਾਲ ਰੈਡੀ ਕਰਕੇ, ਠੀਕ ਹੈ ਜੀ, ਆਪਾਂ ਬਿਲਕੁਲ ਇਹ ਪੱਟੀ ਤਿਆਰ ਕਰ ਚੁੱਕੇ ਹਾਂ, ਠੀਕ ਹੈ ਜੀ। ਔਰ ਇਸ ਤੋਂ ਬਾਅਦ ਆਪਾਂ ਇਹਨੂੰ ਆਪਾਂ ਪੈਂਟ ਦੀ ਸਿੱਧੀ ਸਾਈਡ ਲੈ ਕੇ ਆਪਾਂ 3, 3.5 ਇੰਚ ਤੇ ਜਿੰਨੇ ਤੁਸੀਂ ਉੱਪਰ ਰੱਖਣਾ ਚਾਹੁੰਦੇ ਹੋ, ਅਸੀਂ 3 ਇੰਚ ਲੈ ਰਹੇ ਹਾਂ। ਇਸ ਤਰੀਕੇ ਨਾਲ ਇੱਥੇ ਮਾਰਕ ਕਰਕੇ ਤੁਸੀਂ ਬਿਗਨਰਸ ਇਸ ਤਰੀਕੇ ਨਾਲ ਮਾਰਕ ਕਰ ਸਕਦੇ ਨੇ। ਔਰ ਇਹਦੇ ਉੱਪਰ ਆਪਾਂ ਇਸ ਤਰੀਕੇ ਨਾਲ ਇਸ ਪੱਟੀ ਨੂੰ ਅਟੈਚ ਕਰਨਾ ਹੈ, ਠੀਕ ਹੈ ਜੀ। ਔਰ ਪੱਟੀ ਨੂੰ ਅਟੈਚ ਕਰਕੇ ਉੱਪਰ ਜਿੱਥੇ ਆਪਾਂ ਸਿਲਾਈ ਲਗਾਈ ਸੀ ਆਪਾਂ ਇਸ ਤਰੀਕੇ ਨਾਲ ਸਿਲਾਈ ਕੰਪਲੀਟ ਕਰ ਦੇਣੀ ਹੈ, ਠੀਕ ਹੈ। ਔਰ ਇੱਕ ਸਾਈਡ ਸਾਡੀ ਸਿਲਾਈ ਲੱਗ ਚੁੱਕੀ ਹੈ ਔਰ ਆਪਾਂ ਦੂਸਰੀ ਸਾਈਡ ਵੀ ਬਿਲਕੁਲ ਉਸੇ ਤਰੀਕੇ ਦੇ ਨਾਲ ਆਪਾਂ ਸਿਲਾਈ ਲਗਾ ਕੇ ਇਹਨੂੰ ਕੰਪਲੀਟ ਕਰ ਲੈਣਾ ਹੈ, ਠੀਕ ਹੈ ਜੀ। ਔਰ ਪਲੀਜ਼ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ। ਔਰ ਇਸ ਤਰੀਕੇ ਨਾਲ ਆਪਾਂ ਲੈਸ ਨੂੰ ਗੁੰਮ ਕਰਨ ਲਈ ਉੱਪਰ ਜਿਹੜੇ ਇਹਦੇ ਦੇਖ ਰਹੇ ਨੇ ਇਹਦੀ ਕੱਪੜੇ ਦੀ ਕਟਿੰਗ, ਆਪਾਂ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ, ਠੀਕ ਹੈ ਜੀ, ਉੱਪਰ ਰੈਪ ਕਰ ਦੇਣਾ ਹੈ। ਔਰ ਕੁਛ ਇਸ ਤਰੀਕੇ ਦੇ ਨਾਲ ਤੁਸੀਂ ਕਰ ਸਕਦੇ ਹੋ, ਇੱਕ ਆਹ ਵੀ ਤਰੀਕਾ ਹੈ ਔਰ ਇੱਕ ਹੋਰ ਵੀ ਤਰੀਕਾ ਹੈ।
ਠੀਕ ਹੈ ਜੀ, ਜਿਹਨੂੰ ਇਸ ਤਰੀਕੇ ਨਾਲ ਪ੍ਰੋਬਲਮ ਆਉਂਦੀ ਹੈ, ਔਰ ਆਪਾਂ ਆਪ ਜੀ ਨਾਲ ਦੂਸਰਾ ਤਰੀਕਾ ਵੀ ਸ਼ੇਅਰ ਕਰਾਂਗੇ ਕਿਸ ਤਰੀਕੇ ਨਾਲ ਤੁਸੀਂ ਸਟਿਚ ਲਗਾ ਸਕਦੇ ਹੋ। ਠੀਕ ਹੈ, ਇਸ ਤਰੀਕੇ ਨਾਲ ਸਟਿਚ ਲਗਾਉਣ ਤੋਂ ਬਾਅਦ ਆਪਾਂ ਉੱਪਰ ਟੌਪ ਸਟਿਚ ਵੀ ਲਗਾ ਦਾਂਗੇ। ਔਰ ਠੀਕ ਹੈ, ਇਸ ਤਰੀਕੇ ਦੇ ਨਾਲ ਰੈਡੀ ਹੋ ਗਿਆ ਹੈ। ਠੀਕ ਹੈ, ਇੱਕ ਆ ਇਹਦਾ ਤਰੀਕਾ ਹੈ ਉੱਪਰੋਂ ਲੈਸ ਅਟੈਚ ਕਰਕੇ, ਤੇ ਔਰ ਦੂਸਰਾ ਤਰੀਕਾ ਇਸ ਤਰੀਕੇ ਨਾਲ ਅਗਰ ਨਹੀਂ ਲੱਗ ਪਾਉਂਦੀ, ਆਪਾਂ ਕੀ ਕਰਨਾ ਹੈ, ਇਸ ਤਰੀਕੇ ਨਾਲ ਪੈਂਟ ਨੂੰ ਉਲਟੀ ਸਾਈਡ ਨੂੰ ਰੱਖ ਕੇ ਔਰ ਆਪਾਂ ਬਿਲਕੁਲ ਥੱਲੇ ਕੱਪੜੇ ਨੂੰ ਬਿਲਕੁਲ ਐਨ ਐਕੂਰੇਟ ਰੱਖ ਕੇ ਔਰ ਇਸ ਤਰੀਕੇ ਨਾਲ ਜਿਹੜੀ ਆਪਾਂ ਉੱਪਰ ਸਟਿਚ ਲਗਾਈ ਹੈ, ਬਿਲਕੁਲ ਉਸੇ ਸਟਿਚ ਦੇ ਉੱਪਰ ਹੀ ਆਪਾਂ ਸਟਿਚ ਲਗਾ ਕੇ, ਠੀਕ ਹੈ ਜੀ, ਉਹਨੂੰ ਲਾਸਟ ਤੱਕ ਆਪਾਂ ਸਿਲਾਈ ਲਗਾ ਕੇ ਇਸ ਤਰੀਕੇ ਦੇ ਨਾਲ ਫਿਰ ਆਪਾਂ ਨੂੰ ਕੰਪਲੀਟ ਕਰ ਲੈਣਾ ਹੈ। ਔਰ ਇਸ ਤਰੀਕੇ ਨਾਲ ਫਿਰ ਆਪਾਂ ਸਿੱਧੀ ਸਾਈਡ ਨੂੰ ਪਲਟ ਕੇ ਇਹਦੇ ਉੱਪਰ ਇਹਦੀ ਟੌਪ ਸਟਿਚ ਲਗਾ ਦੇਣੀ ਹੈ, ਤਾਂ ਕਿ ਸਾਡਾ ਜਿਹੜਾ ਹੈ ਹੋਰ ਵੀ ਜ਼ਿਆਦਾ ਅੱਛਾ ਲੁੱਕ ਆ ਸਕੇ ਔਰ ਸਾਡੀ ਇਹ ਸਿਲਾਈ ਉੱਠੀ ਉੱਠੀ ਹੋਈ ਨਾ ਲੱਗੇ। ਠੀਕ ਹੈ, ਦੂਸਰੀ ਸਾਈਡ ਵੀ ਆਪਾਂ ਇਸ ਤਰੀਕੇ ਨਾਲ ਹੀ ਬਿਲਕੁਲ ਆਪਾਂ ਸਿਲਾਈ ਲਗਾ ਕੇ ਇਹਨੂੰ ਤੇ ਸਿਲਾਈ ਕੰਪਲੀਟ ਕਰ ਲੈਣੀ ਹੈ ਔਰ ਇਹਦੇ ਉੱਪਰ ਵੀ ਆਪਾਂ ਟੌਪ ਸਟਿਚ ਲਗਾ ਕੇ ਇਹਨੂੰ, ਠੀਕ ਹੈ ਜੀ, ਰੈਡੀ ਕਰ ਲੈਣਾ ਹੈ। ਔਰ ਆਪਾਂ ਇਹਨੂੰ ਆ ਵੇਖੋ ਫੋਲਡ ਕਰਕੇ ਤੁਹਾਨੂੰ ਵਿਖਾਉਂਦੇ ਹਾਂ ਕਿਵੇਂ ਦਾ ਲੱਗ ਰਿਹਾ। ਕੁਛ ਇਸ ਤਰੀਕੇ ਦਾ ਸਾਡਾ ਔਰ ਲੁੱਕ ਆ ਰਿਹਾ ਹੈ। ਔਰ ਆਪਾਂ ਆਪ ਜੀ ਨੂੰ ਇਹਨੂੰ ਵੀਅਰ ਕਰਕੇ ਵੀ ਵਿਖਾਉਂਦੇ ਹਾਂ ਕਿਵੇਂ ਦਾ ਲੱਗ ਰਿਹਾ। ਠੀਕ ਹੈ ਜੀ, ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।